ਇਹ ਨੇ ਆਪਾਂ ਗੱਲ ਕਰੀਏ ਜੌਰਜੀਆ ਦੇ ਖੇਤ, ਠੀਕ ਹੈ। ਜੌਰਜੀਆ ਦੇ ਵਿੱਚ ਆਪਾਂ ਗੱਲ ਕਰੀਏ ਵੱਟਾਂ ਨਹੀਂ ਪੈਂਦੀਆਂ। ਫਿਲਹਾਲ ਮੈਂ ਦੱਸਦਾ ਵੀ ਇਹ ਸੌ ਕਿੱਲਾ ਹੈਗੇ ਆ ਗੋਰੇ ਜੱਟ ਕੋਲੇ, ਠੀਕ ਆ। ਤੇ ਆਹ ਉਹਦਾ ਘਰ ਹੈ, ਨਾਲ ਪੋਲੀ ਫਾਰਮਿੰਗ ਕਰਦਾ ਤੇ ਨਾਲ ਆਪਾਂ ਕੀ ਕਹੀਏ, ਜਿਵੇਂ ਆਪਣੇ ਕਹਿੰਦੇ ਵੀ ਜਿੱਥੋਂ ਤੱਕ ਥੋੜੀ ਨਿਗਾਹ ਜਾਂਦੀ ਹੈ ਉੱਥੋਂ ਤੱਕ ਆਪਾਂ ਗੱਲ ਕਰੀਏ ਖੇਤ ਆ ਜਿਹੜੇ ਇਹ ਇਹ ਘਰ ਵਾਲਿਆਂ ਦੇ ਆ, ਠੀਕ ਆ। ਤੇ ਇਹ ਆਪਣੇ ਮੰਨ ਲਾ ਆ ਭਰਾ ਜਿਹੜੇ ਜਿਹੜੇ ਹੈਗੇ ਇਹਨਾਂ ਦਾ ਲਿਹਾਜੀ ਆ। ਤੇ ਪਰ ਮੈਂ ਤੁਹਾਨੂੰ ਦੱਸਦਾ ਵੀ ਮੋਟੇ ਤੌਰ ਤੇ ਇੱਥੇ ਖੇਤੀ ਹੁੰਦੀ ਕਿਵੇਂ ਆ, ਹਨਾ। ਸਭ ਤੋਂ ਪਹਿਲਾਂ ਇੱਥੇ ਬਸ ਵੱਟਾਂ ਵੁੱਟਾਂ ਵਾਲਾ ਕੰਮ ਨਹੀਂ, ਇਕੱਲੇ ਖਾਲਾਂ ਨੂੰ ਵੱਟਾਂ ਮੰਨ ਲਿਆ ਕਰੋ, ਹਨਾ। ਇੱਕ ਗੱਲ ਦੱਸਦੇ ਆ, ਖਾਲ ਹੀ ਵੱਟ। ਇਹਨਾਂ ਨੇ ਕੀ ਕਰਨਾ, ਜਿਹੜੀਆਂ ਆਹ ਆਉਂਦੀ ਆ ਇਹਨਾਂ ਦੀ ਕੱਸੀ ਬਈ, ਠੀਕ ਹੈ। ਆਹ ਨਹਿਰੀ ਪਾਣੀ ਆ, ਆਹ ਦੇਖ ਲਓ। ਆਪਾਂ ਕਹੇ ਜਿਵੇਂ ਆਹ ਸਾਰੀ ਸਾਰੀ ਕੱਸੀ ਆ, ਕਹਿੰਦੇ ਵੀ ਅਸੀਂ ਸਾਡੀ ਸੁਰਤ ਹੋ ਗਈ ਦਸ ਦਸ ਗਿਆਰਾਂ ਗਿਆਰਾਂ ਸਾਲ ਕਹਿੰਦੇ ਟੁੱਟੀ ਨਹੀਂ ਦੇਖਿਆ ਨਾ ਬਈ। ਤੇ ਇਹ ਜਿਹੜਾ ਹੈਗਾ ਇੱਧਰ ਨਹਿਰੀ ਪਾਣੀ ਆਉਂਦਾ, ਨਹਿਰੀ ਪਾਣੀ ਉਹ ਕੱਸੀ ਦੇ ਥਰੂ ਉਹ ਖੜਾ ਗੋਰਾ ਜੱਟ ਤੇਰਾ ਯਾਰ, ਇਹਨੇ ਬਹੁਤ ਸੇਵਾ ਕੀਤੀ ਸੀ, ਰੀਲ ਦੇਖੀ ਹੋਣੀ ਮੇਰੀ ਤੁਸੀਂ। ਤੇ ਇੱਥੋਂ ਫਿਰ ਇਹ ਖਾਲਾਂ 'ਚ ਪਾਉਂਦੇ ਆ ਬਾਈ। ਆਹ ਖਾਲ ਆ ਜਿਹੜੇ ਇਹ ਆਪ ਨਹੀਂ ਪਾਉਂਦੇ, ਆਪ ਪਾਉਣਗੇ ਤਾਂ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਪਾਉਣਾ ਬੰਦੇ ਦੇ ਬੱਖਲ ਇਕੱਠੇ ਹੋ ਜਾਣੇ ਉਦੋਂ, ਹਨਾ।
ਉਹ ਵੀ ਦਿਖਾਵਾਂਗੇ।
ਉਹ ਵੀ ਦਿਖਾਵਾਂਗੇ ਤੁਹਾਨੂੰ ਜਿਹੜਾ ਹੈਗਾ ਸੰਦ ਨਾਲ ਜਿਹਦੇ ਨਾਲ ਖਾਲ ਪਾਉਂਦੇ ਆ। ਇਹ ਸਿੱਧਾ ਇੱਕ ਵਾਰੀ ਉੱਥੋਂ ਚੱਲਿਆ ਟਰੈਕਟਰ, ਖਾਲ ਪਾ ਤਾ। ਉਦੋਂ ਬਾਅਦ ਮੰਨ ਲਾ ਆਪਾਂ ਅੱਗੇ ਆ ਕਿਆਰੇ ਕੱਢ ਤੇ, ਕਿਆਰੇ ਵੀ ਬਸ ਖਾਲ ਹੀ ਐ ਇਹਦੋਂ ਸਿੱਧਾ। ਤੇ ਇੱਥੋਂ ਦੀ ਜਿਹੜੀ ਜ਼ਮੀਨ ਆ ਬਾਈ ਉਹ ਪਥਰੀਲੀ ਹੈ। ਤੇ ਜਿਹੜਾ ਪਥਰੀਲੀ ਜ਼ਮੀਨ ਆ, ਪਹਿਲਾਂ ਤਾਂ ਪੰਜਾਬੀਆਂ ਨੇ ਛੱਡਤੀ ਸੀ ਪਥਰੀਲੀ ਕਹਿ ਕੇ, ਪਰ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜਾ ਪਥਰੀਲੀ ਹੈ ਉਹੀ ਜ਼ਿਆਦਾ ਉਪਜ ਵਾਲੀ ਹੁੰਦੀ ਹੈ। ਤੇ ਆਹ ਵੀਰੇ ਜੌਂ ਬੀਜੇ ਆ। ਹੁਣ ਆਪਾਂ ਤੁਸੀਂ ਕਹੋਗੇ ਯਾਰ ਘਾਹ ਬੀਜਿਆ, ਜੌਂ ਬੀਜਿਆ, ਇਹ ਤੁਸੀਂ ਇਹ ਛੱਡ ਦਿਓ। ਕਾਰਨ ਆ ਵੀ ਹੁਣ ਆਪਣੇ ਤਾਂ ਐ ਹੁੰਦਾ ਵੀ ਓਰਾ ਓਰਾ ਐਂ ਦੀ ਨਾ ਹੁੰਦਾ ਵੀ ਵਿੱਚੋਂ ਖਾਲੀ ਜਾ, ਹਨਾ, ਤੇ ਕੋਈ ਕੱਖ ਕੰਡਾ ਨਹੀਂ। ਇੱਥੇ ਪਹਿਲਾਂ ਇਹਨਾਂ ਨੇ ਜੌਂ ਬੀਜੇ ਆ, ਜਦੋਂ ਬੀਜ ਦਿੰਦੇ ਆ ਉਦੋਂ ਬਾਅਦ ਬਰਫ਼ ਪੈ ਜਾਂਦੀ ਹੈ, ਹਨਾ ਬਾਈ। ਬਰਫ਼ ਪੈ ਜਾਂਦੀ ਹੈ ਤੇ ਦੋ ਦੋ ਤਿੰਨ ਤਿੰਨ ਮਹੀਨੇ ਬਰਫ਼ ਦੇ ਥੱਲੇ ਹੀ ਰਹਿੰਦੇ ਆ, ਹਨਾ। ਤਾਂ ਹੁਣ ਜਿਹੜਾ ਤਿੰਨ ਮਹੀਨਿਆਂ ਬਾਅਦ ਆਹ ਜੇ ਕਹਾਂ ਮੈਂ ਤਿੰਨ ਚਾਰ ਤਿੰਨ ਮਹੀਨੇ ਦੀ ਫਸਲ ਮੰਨ ਲੈ, ਹਨਾ, ਘੱਟੋ ਘੱਟ ਆਹ ਤਿੰਨ ਮਹੀਨਿਆਂ ਚ ਐਡੇ ਐਡੇ ਹੋਏ ਆ, ਦੇਖ ਲਓ।
ਇਹ ਬਾਈ ਪਹਿਲਾਂ ਚਰਾ ਦਿੰਦੇ ਆ ਨਾ ਇਹ ਭੇਡਾਂ ਨੂੰ, ਪਹਿਲਾਂ ਭੇਡਾਂ ਚਰਾਏ ਹੋਏ ਇੱਕ ਵਾਰੀ।
ਹਾਂ, ਇਹਦੇ ਚ ਅੱਛਾ, ਪਰ ਜਦੋਂ ਹੋ ਜਾਂਦੇ ਆ ਤਾਂ ਫਿਰ ਭੇਡਾਂ ਨੂੰ ਵਾੜ ਦਿੰਦੇ ਆ ਵੀ ਭੇਡਾਂ ਵਾਲੇ ਚਾਰ ਲੈਂਦੇ ਆ ਬਾਈ। ਤੇ ਹੁਣ ਇਹ ਕਿੰਨੇ ਚਿਰ ਚ ਹੋ ਜਾਣਗੇ?
ਹੁਣ ਇਹ ਜੂਨ ਚ ਛੇਵੇਂ ਮਹੀਨੇ ਚ ਵੱਢੇ ਜਾਣੇ।
ਛੇਵੇਂ ਮਹੀਨੇ ਚ ਵੱਢੇ ਜਾਣਗੇ, ਹੈਂ।
ਹੁਣ ਮੌਸਮ ਸਹੀ ਆ, ਹੁਣ ਸਪਰੇਆਂ ਹੋਣਗੀਆਂ ਇੱਥੇ ਕੱਖਾਂ ਵਾਲੀਆਂ, ਯੂਰੀਆ ਦੇ ਚ ਪਾਤੀ ਆ, ਕੱਖਾਂ ਵਾਲੀ ਸਪਰੇਅ ਹੋ ਜੂਗੀ ਹੁਣ ਬਸ ਫਿਰ ਸਹੀ।
ਅੱਛਾ ਅੱਛਾ, ਅਲਾ ਕਹਿੰਦਾ ਯੂਰੀਆ ਪਾਤੀ ਆ ਇਹਦੇ ਚ ਕੱਖਾਂ ਵਾਲੀ ਸਪਰੇਅ ਕਰਕੇ, ਤੇ ਫਿਰ ਮਾਲੇ ਕੱਖ ਕੱਖ ਮਰ ਜਾਣਗੇ, ਜੌਂ ਜੌਂ ਰਹਿ ਜਾਣਗੇ, ਹੈ। ਤੇ ਉਦੋਂ ਬਾਅਦ ਵੱਢ ਲੈਣਗੇ। ਤੇ ਇਹ ਵੀ ਯਾਰ ਪਾਉਂਦੇ ਆ ਰੇਹਾਂ ਸਪਰੇਆਂ ਫਿਰ?
ਰੇਹ ਤਾਂ ਪਾਉਣੀ ਪੈਂਦੀ ਆ ਬਾਈ, ਯੂਰੀਆ ਤਾਂ ਪੈਂਦੀ ਹੈ।
ਯੂਰੀਆ ਪੈਂਦੀ ਆ?
ਹਾਂਜੀ ਹਾਂਜੀ।
ਐਂ ਤਾਂ ਨਹੀਂ ਵੀ ਤੁਸੀਂ ਵੱਧ ਪਾਉਣ ਲਾਤੇ ਇਹਨਾਂ ਨੂੰ?
ਨਹੀਂ ਨਹੀਂ, ਪਹਿਲਾਂ ਤੋਂ ਹੀ ਪਾਉਂਦੇ ਆ ਲੋਕ ਯੂਰੀਆ ਪਾਉਣੀ।
ਪਹਿਲਾਂ ਦੇ ਪਾਉਂਦੇ ਆ ਸਪਰੇਆਂ ਕੱਖਾਂ ਵਾਲੀ ਵੀ ਹੁੰਦੀ ਆ ਤੇ ਯੂਰੀਆ ਵੀ ਪੈਂਦੀ ਆ, ਠੀਕ ਆ।
ਸਭ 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 ਪਾਉਂਦੇ ਆ। ਇਹ ਵਹਿਮ ਹੀ ਆਪਣੇ ਕਹਿ ਦਿੰਦੇ ਆ, ਬਾਹਰ ਰੇਹਾਂ ਸਪਰੇਆਂ ਨਹੀਂ ਪਾਉਂਦੇ ਲੋਕ, ਸਭ ਹੁੰਦਾ ਇੱਥੇ ਵੀ।
ਹਾਂ
ਆਪਣੇ ਵੀ ਰੇਹ ਪਾਉਂਦੇ ਲੋਕ, ਸਪਰੇਆਂ ਵੀ ਕਰਦੇ, ਸਭ ਕੁਝ ਹੀ ਆ।
ਬਾਈ, ਬਿਨਾਂ ਸਰੇ ਸਪਰੇ ਤੋਂ ਕੁਛ ਨਹੀਂ ਹੁੰਦਾ, ਹਨਾ। ਤੇ ਆਹ ਦੇਖ ਲਓ ਵੀ ਦੂਰ ਦੂਰ ਤੱਕ ਐਦਾਂ ਹੈਗਾ ਬਾਈ। ਇੱਥੇ ਮੰਨ ਲਾ ਆਪਾਂ ਗੱਲ ਕਰੀਏ ਸੌ ਸੌ ਦੋ ਦੋ ਸੌ ਕਿੱਲੇ, ਦੋ ਦੋ ਹਜ਼ਾਰ ਕਿੱਲਿਆਂ ਦੇ ਫਾਰਮ ਇਦਾਂ ਹੀ ਚੱਲਦੇ ਆ, ਨਾ ਇੱਥੇ ਵੱਟ ਦਾ ਰੌਲਾ ਨਾ ਕਾਸੇ ਦਾ। ਤੇ ਆਹ ਹੈਗਾ ਤੂਤ ਆ ਬਈ, ਆਹ ਦਰਖਤ ਹੈਨਾ, ਆਹ ਹੈਗਾ। ਹਾਂ ਯਾਰੀ ਜੱਟ ਦੀ ਤੂਤ ਦਾ ਮੋਛਾ ਕਦੇ ਨਾ ਵਿਚਾਲੋਂ ਟੁੱਟਦੀ। ਇਹਨਾਂ ਗੋਰੇ ਜੱਟਾਂ ਵਾਸਤੇ ਵੀ ਇਹ ਕਹਾਵਤ ਆ ਵੀਰੋ ਉਨੀ ਸੱਚ ਹੈ ਜਿੰਨੀ ਕਿ ਆਪਣੇ ਪੰਜਾਬ ਵਾਲਿਆਂ ਵਾਸਤੇ ਆ। ਤੇ ਹਜੇ ਦੇਖ ਲਓ ਵੀ ਤੂਤ ਨਹੀਂ ਹਰੇ ਹੋਏ ਤੇ ਜੌਂ ਵਿਚਾਰੇ ਕਦੋਂ ਹੋਣਗੇ। ਤਾਂ ਵਿੱਚ ਜਿਵੇਂ ਆਪਾਂ ਟਿੱਬੇ ਲੱਗੇ ਹੁੰਦੇ ਆ, ਟਿੱਬਾ ਬਈ ਇਹਨਾਂ ਦਾ, ਮਤਲਬ ਕਿ ਇਹਨਾਂ ਨੇ ਮਿੱਟੀ ਪੱਟ ਕੇ ਘਰੇ ਘੁਰੇ ਸੱਟ ਲਈ ਆ। ਆ ਪੌਲੀ ਫਾਰਮਿੰਗ ਦੇ ਵਿੱਚ ਜਿਹੜੇ ਹੈਗੇ ਛੋਟੇ ਸਬਜ਼ੀਆਂ ਸੁਬਜ਼ੀਆਂ ਲਾ ਲੈਂਦਾ ਹੈ ਨਾ, ਜਿਵੇਂ ਇਧਰ ਮੇਥੀਆਂ, ਸਲਗਮ ਜਿਹੜਾ ਤੇ ਪੂਰੇ ਦਾ ਪੂਰਾ ਜਿਹੜਾ ਆਪਾਂ ਗੱਲ ਕਰੀਏ ਜੌਰਜੀਆ ਦਾ, ਜੇਕਰ ਖੇਤੀ ਦੇ ਵਿੱਚ ਆਪਾਂ ਕਹੀਏ, ਖਾਸ ਕਰਕੇ ਖੇਤੀ ਦੇ ਵਿੱਚ ਮੰਨ ਲਾ ਸਬਜ਼ੀਆਂ ਦੇ ਵਿੱਚ ਸਭ ਤੋਂ ਨੰਬਰ ਇੱਕ ਆ ਆਹ ਪਲੇਸ ਹੈ ਨਾ।
ਹਾਂ, ਸਬਜ਼ੀਆਂ, ਹਾਂ, ਸਿਆਲ ਸਿਆਲ ਦੇ ਵਿੱਚ। ਹਾਂ ਹਾਂ, ਗਰਦ ਬਣੀ,
ਇਹਦਾ ਨਾਂ ਕੀ ਹੈ ਜਗ੍ਹਾ ਦਾ ਨਾ? ਗਾਰ ਦਾ ਬਾਨੀ ਦੇ ਵਿੱਚ ਹੀ ਸਾਰੀ ਦੀ ਸਾਰੀ ਸਬਜ਼ੀ ਹੁੰਦੀ ਆ, ਹੋਰ ਕਿਤੇ ਨਹੀਂ ਹੁੰਦੀ
ਕਿਉਂਕਿ ਇੱਥੇ ਨਹਿਰੀ ਪਾਣੀ ਬਹੁਤ ਆ, ਪਾਣੀ ਲੱਗਦੇ ਸਾਰੀਆਂ ਜ਼ਮੀਨਾਂ ਨੂੰ ਇੱਥੇ।
ਇੱਥੇ। ਆ ਅੱਛਾ, ਨਹਿਰੀ ਪਾਣੀ ਬਹੁਤ ਹੈ, ਪਰ ਇੱਕ ਗੱਲ ਦੱਸਾਂ ਵੀ ਆਪਣੇ ਵਾਂਗੂ ਦੁਨੀਆ ਦੇ ਵਿੱਚ ਕਿਤੇ ਧਰਤੀ ਚੋਂ ਪਾਣੀ ਨਹੀਂ ਨਿਕਲਦਾ। ਇੱਥੇ ਮੋਟਰਾਂ ਮੋਟਰਾਂ ਹੈ ਨਹੀਂ, ਤੁਸੀਂ ਦਿਖਾ ਦਿਓ ਕਿਤੇ ਕੋਠਾ ਪਾਇਆ ਹੈ ਨਾ, ਮੋਟਰਾਂ ਵਾਲਾ ਦਾ ਕੰਮ ਹੀ ਹੈ ਨਹੀਂ ਦੁਨੀਆ 'ਚ ਬਈ।
ਨਾ ਮੋਟਰ
ਸੋ
ਪਾਣੀ ਇੱਥੇ ਇੰਨਾ ਬਈ, ਪਾਣੀ ਜਿੰਨਾ ਚਿਰ ਆਪਣੇ ਵਾਹ ਨੂੰ ਲੱਗਦਾ ਨਹੀਂ, ਆਪਣਾ ਹੀ ਆਉਂਦਾ। ਇੱਕ ਵਾਰੀ ਛੱਡ ਲਿਆ ਤਾਂ ਪੈਸੇ ਭਰਨੇ ਪੈਂਦੇ ਜਾਣਗੇ।
ਅੱਛਾ, ਪਾਣੀ ਅੱਛਾ
ਸੱਤਰ ਪਝੱਤਰ ਕਲਾਰੀਆਂ ਹਰਟੇਰ ਦੀਆਂ, ਢਾਈ ਕਿੱਲਿਆਂ ਦਾ ਆਪਣੇ ਸਮਝ ਲਾ ਸਾਲ ਦੇ।
ਅੱਛਾ,
ਉਹ ਫਿਰ ਆਪਾਂ ਤਿੰਨ ਪਾਣੀ ਲਾਉਣੇ ਆ, ਚਾਰ ਲਾਉਣੇ, ਜਿੰਨੇ ਮਰਜ਼ੀ ਲਾ ਸਕਦੇ ਆ, ਖੁੱਲਾ ਪਾਣੀ ਚੱਲਦਾ।
ਮਤਲਬ ਸੱਤਰ ਪਝੱਤਰ ਲਾਰੀਆਂ ਭਰ ਕੇ
ਕੋਈ ਆਪਣੇ ਕੋਲ ਘੰਟੇ ਦਾ ਹਿਸਾਬ ਨਹੀਂ ਵੀ ਘੰਟਾ ਵਾਰੀ ਜਾਂ ਪੰਦਰਾਂ ਮਿੰਟ ਵਾਰੀ ਕਿੱਲੇ ਦੀ, ਉਹ ਨਹੀਂ, ਜਿੰਨਾ ਟਾਈਮ ਲੱਗਦਾ ਨਹੀਂ ਆਪਣੇ ਕੋਲ ਹੀ ਆ।
ਆਪਣੇ ਕੋਲ ਜਿਹਨੇ ਛੱਡ ਲਿਆ ਕਹਿੰਦੇ ਉਹਦਾ ਹੀ ਹੈ।
ਹਾਂ ਹਾਂ ਹਾਂ,
ਤੇ ਫਿਰ ਕਿਤੇ ਆਏ ਨਹੀਂ ਗਾਣਾ ਚੱਲਦਾ ਨਹੀਂ ਇੱਥੇ ਵੀ ਭੱਜ ਕੇ ਹਟਾਈ ਮਿੱਤਰਾ ਵੀ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ?
ਲੈ ਹੋ ਜਾਂਦਾ ਕਿਤੇ ਕਿਤੇ ਉਹ ਤਾਂ, ਹਾਂ ਹੋ ਜਾਂਦਾ।
ਹੋ ਜਾਂਦਾ। ਫਿਰ ਕੌਣ ਨਿਬੇੜਦਾ ਉਦੋਂ? ਫਿਰ
ਨਿਬੇੜਦਾ ਕੀ, ਆਪ ਹੀ ਬਸ ਨਿਬੜ ਜਾਂਦਾ,
ਆ ਆਪ ਹੀ ਵਾ
ਆਪ ਹੀ ਜੁੱਤੋ ਜੁੱਤੀ ਹੋ ਕੇ ਚੱਲ ਪੈਂਦੇ।
ਹੋਰ ਹੋਰ ਹੋ ਜਾਂਦਾ। ਉਦੋਂ ਫਿਰ ਕਾਹਲ ਹੁੰਦੀ ਨਾ ਸਾਰਿਆਂ ਨੂੰ ਵੀ ਮੈਂ ਲਾਉਣਾ ਛੇਤੀ, ਮੈਂ ਲਾਉਣਾ, ਵਿੱਚ ਆਪਾਂ ਛੱਡ ਲਿਆਂਦਾ ਵਿੱਚੋਂ ਰਾਹ ਚੋਂ।
ਫਿਰ ਵੰਡ ਕੇ ਲੈ ਜਾਂਦੇ ਜਾਣੀ ਥੋੜਾ ਜਿਹਾ ਨੱਕਾ ਆਪਾਂ ਨੇ ਉਹਨੂੰ
ਹਾਂ,
ਫਿਰ
ਦੇਤਾ, ਥੋੜਾ ਚੁੱਲ ਚੁੱਲ ਜੀ ਕਰਤਾ ਵੀ ਲੈ ਤੂੰ ਆਹ ਲਾ, ਉਹਨਾਂ ਚਿਰ ਮੇਰਾ ਨਿਬੜਦਾ।
ਥੋੜਾ ਜਿਹਾ।
ਅੱਛਾ, ਫਿਰ
ਖੜ ਜਾਂਦੇ ਫਿਰ, ਵਾਲਾ ਕਹਿੰਦਾ ਠੀਕ।
ਹਾਂ।
ਵੰਡ ਵੁੰਡ ਕੇ ਚਲਾਉਂਦੇ ਆ ਫਿਰ ਬਾਅਦ ਚ ਕੰਮ ਬਾਈ।